ਨਾ ਕਰਾਵਾਂ ਤੈਨੂੰ ਪੜ੍ਹਾਈ, ਭੇਜਾਂ ਤੈਨੂੰ ਕਾਲਜ, ਬਣਾਵਾਂ ਤੈਨੂੰ ਵਕੀਲ, ਦੱਸੀ ਮੈਨੂੰ।
ਨਾ ਚਾਚੀ, ਮੈਂ ਪੜ੍ਹਨਾ।
ਜੀਤਾ, ਕੀ ਕਰਦੇ ਸੀ?
ਕੀ ਕਰਨਾ ਸੀਗਾ, ਆ ਗੋਹਾ ਜਿਹਾ ਪਿਆ ਸੀ, ਉਹ ਸੁੱਟ ਕੇ ਆਈ ਆ।
ਅੱਛਾ, ਤਾਂ ਚਾਹ ਚੂਹ ਬਣਾ ਲਓ ਫਿਰ।
ਚਾਹ ਤਾਂ ਮੈਂ ਬਣਾ ਦਿੰਨੀ ਹੈਗੀ। ਜਾਇਆ ਤੁਸੀਂ ਖੇਤ?
ਖੇਤਾਂ ਮੈਂ ਜਾ ਆਇਆ ਤੇ ਨਾ ਮੈਂ ਗਿਆ ਸੀ ਵਕੀਲ ਕੀ।
ਅੱਛਾ।
ਤੇ ਫੀਸ ਮੰਗ ਰਿਹਾ ਉਹ।
ਵਕੀਲ ਤਾਂ ਫੀਸ ਮੰਗਦੇ ਹੁੰਦੇ ਨੇ, ਹੁਣ ਕੰਮ ਐਡਾ ਵੱਡਾ ਹੋ ਗਿਆ, ਵਕੀਲ ਐਡੀ ਛੇਤੀ ਕਿੱਥੋਂ ਜ਼ਮਾਨਤ ਲਾ ਦੇਣਗੇ? ਹਜੇ ਨਹੀਂ ਉਹਦੀ ਜ਼ਮਾਨਤ ਲੱਗਦੀ ਹੈਗੀ।
ਫਿਰ ਫੀਸ ਤਾਂ ਦੇਣੀ ਪਊ, ਮੰਗਦਾ ਤਾਂ ਹੁੰਦਾ ਹੀ ਹੈ ਨਾ ਅਗਲਾ।
ਉਹ ਵਕੀਲਾਂ ਨੇ ਕੰਮ ਤਾਂ ਕਰਨਾ ਨਹੀਂ ਹੈਗਾ, ਬਸ ਊਂ ਹੀ ਫੀਸਾਂ ਲੈਂਦੇ ਰਹਿੰਦੇ ਨੇ, ਕਾਹਦੇ ਵਾਸਤੇ?
ਫਿਰ ਹੁਣ
ਉਹ ਹੋਰ ਹੈਗਾ ਨਿਗਾਹ 'ਚ ਵਕੀਲ, ਆਪਾਂ ਉਹ ਕਰ ਲਾਂਗੇ।
ਠੀਕ ਆ।
ਐਵੇਂ ਨਾ ਤੁਸੀਂ, ਨਾਲੇ ਜਿਹੜਾ ਵਕੀਲ ਤੁਸੀਂ ਕੀਤਾ ਨਾ, ਉਹ ਤਾਂ ਵੱਧ ਫੀਸ ਮੰਗਦਾ ਹੈਗਾ।
ਅੱਛਾ।
ਹੋਰ ਕੰਮ ਕੁਮ ਕਰਾਉਂਦਾ ਨਹੀਂ ਹੈਗਾ ਉਹ।
ਫਿਰ ਉਹ ਹੈ ਨਹੀਂਗਾ ਫਿਰ ਕੋਈ ਹੋਰ?
ਆਹੋ ਹੈਗਾ ਮੇਰੇ ਪੇਕਿਆਂ ਕੰਨੀ ਵਕੀਲ ਇੱਕ, ਆਪਾਂ ਉਹ ਕਰਾਵਾਂਗੇ, ਨਾਲੇ ਇੰਨੀ ਫੀਸ ਨਹੀਂ ਲੈਂਦਾ, ਨਾ ਛੇਤੀ ਜ਼ਮਾਨਤ ਲੱਗ ਜੂਗੀ।
ਠੀਕ ਆ, ਚਲ ਫਿਰ ਜਿਵੇਂ ਤੁਹਾਡੀ ਮਰਜ਼ੀ ਆ ਉਵੇਂ ਕਰ ਲਾਂਗੇ ਫਿਰ।
ਹਾਂ, ਤੇ ਸੱਚ ਹੁਣ ਤਾਂ ਨਹੀਂ ਤੰਗ ਕਰਦੇ ਉਹ?
ਨਾ, ਉਹ ਤਾਂ ਹੁਣ ਜਿੱਦਣ ਦਾ ਹੋ ਗਿਆ ਨਾ ਜੇਲ੍ਹ 'ਚ, ਕੰਨ 'ਚ ਪਾਈ ਨਹੀਂ ਰੜਕਦੇ ਹੈਗੇ।
ਸਹੀ ਗੱਲ ਆ, ਤੰਗ ਕਿੱਥੋਂ ਕਰਨ।
ਪਹਿਲਾਂ ਬਹੁਤ ਤੰਗ ਕਰਿਆ ਉਹਨਾਂ ਨੇ ਮੈਨੂੰ।
ਚੱਲ ਹੁਣ ਤਾਂ ਫਿਰ ਪੋਲੇ ਪੈਣੇ ਸੀ ਜਦੋਂ ਇਹਨੂੰ ਫਸਾਤਾ ਵਿਚਾਰੇ ਨੂੰ।
ਆਪਣਾ ਵੀ ਫਿਰ ਪਿੰਡ 'ਚ ਨਾਂ ਚੱਲਦਾ।
ਨਾ ਤਾਂ ਚੱਲਦਾ, ਨਾਲੇ ਹੁਣ ਸ਼ਰੀਕਾਂ ਨੂੰ ਪਤਾ ਲੱਗ ਗਿਆ। ਨਾਲੇ ਚੱਲ ਫੇਰ ਕੀ ਆ, ਕੁੜੀ ਨੂੰ ਹਾਂ ਆਪਾਂ ਵਧੀਆ ਰੱਖੀ ਜਾਂਦੇ ਆ, ਜੇ ਦੋ ਚਾਰ ਸਾਲ ਜੇਲ੍ਹ 'ਚ ਲਾ ਵੀ ਆਊਗਾ ਤਾਂ ਕੀ ਫਰਕ ਪੈਂਦਾ ਹੈਗਾ?
ਫਰਕ ਤਾਂ ਕੀ ਪੈਂਦਾ ਗਾ।
ਆਪਾਂ ਤਾਂ ਕੁੜੀ ਨਾਲ ਕੋਈ ਫਰਕ ਨਹੀਂ ਰੱਖਦੇ।
ਸਹੀ ਗੱਲ ਹੈ।
ਚੱਲ ਵਧੀਆ ਥਾਂ ਦੇਖ ਕੇ ਭਾਈ ਉਹਨੂੰ ਵਿਆਹ ਦਾਂਗੇ ਹੁਣ ਆਪਾਂ।
ਸਹੀ ਗੱਲ ਹੈ, ਸਹੀ ਗੱਲ ਹੈ।
ਨਾਲੇ ਤਾਂ ਅੱਜ ਕੱਲ੍ਹ ਟਾਈਮ ਮਾੜਾ ਗਾ, ਨਾਲੇ ਹੁਣ ਤੈਨੂੰ ਪਤਾ ਪੜ੍ਹਾਈ ਕਿੱਥੋਂ ਹੋਊਗੀ ਉਹ ਤੋਂ, ਹੁਣ ਪੜ੍ਹਾਈ ਤਾਂ ਹੋਣੀ ਨਹੀਂ ਹੈਗੀ।
ਸਹੀ ਗੱਲ ਨਾ।
ਵਕੀਲ ਤੇ ਵੀ ਵੱਧ ਖਰਚਾ ਆ ਜਾਂਦਾ ਨਾ ਕੋਰਸ ਤੇ।
ਇਹ ਤਾਂ ਹੈ।
ਮੈਂ ਤਾਂ ਕਹਿੰਦੀ ਆ ਨਾ ਚੰਗਾ ਮਾੜਾ ਥਾਂ ਦੇਖ ਕੇ ਆਪਾਂ ਕਰ ਦਈਏ।
ਚੱਲ ਜਿਵੇਂ ਤੁਹਾਡੀ ਰਾਏ ਹੋਈ ਉਵੇਂ ਕਰ ਲਾਂਗੇ ਫਿਰ ਆਪਾਂ।
ਤੁਸੀਂ ਸੱਚ ਉਹਦੇ ਨਾਲ ਗੱਲ ਕਰ ਲਓ ਨਾ, ਨੰਬਰਦਾਰਾਂ ਦੇ ਬੁੜੇ ਨਾਲ, ਰਿਸ਼ਤੇ ਤਾਂ ਕਰਵਾਉਂਦਾ ਹੈਗਾ।
ਕਰ ਆਊਂ ਮੈਂ, ਜਾ ਆਊਂਗਾ ਸ਼ਾਮ ਨੂੰ।
ਉਹਦੇ ਕੋਲ ਜਾ ਕੇ ਆਇਓ, ਕਦੇ ਵੀ ਐਂ ਕਰਕੇ ਕੁੜੀ ਪੜ੍ਹੀ ਲਿਖੀ ਹੈ, ਵੀ ਵਧੀਆ ਜਿਹਾ ਮੁੰਡਾ ਦੇਖੋ।
ਜਾ ਕੇ ਆਊਂਗਾ ਮੈਂ ਉਹਦੇ ਕੋਲ। ਕੋਈ ਨਾ, ਮੈਂ ਕਰੂੰਗਾ ਉਹਦੇ ਨਾਲ ਗੱਲ ਨੰਬਰਦਾਰ ਨਾਲ।
ਕਰ ਲਿਓ ਗੱਲ, ਠੀਕ ਹੈ?
ਠੀਕ ਹੈ, ਤੇ ਚਾਹ ਲਿਆ ਦਿਓ ਮੈਨੂੰ ਹੁਣ ਤੁਸੀਂ ਫਿਰ।
ਚਾਹ ਅੱਜ ਤਾਂ ਮੈਂ ਉਹਨਾਂ ਨੂੰ ਰੋਟੀ ਲਿਆ ਕੇ ਦੂੰਗੀ, ਚਾਹ ਨਹੀਂ ਲਿਆ ਕੇ ਦਿੰਦੀ। ਕਿਸੇ ਵੇਲੇ ਛੱਡਦਿਆ ਕਰੋ ਚਾਹ ਦਾ, ਫਿਰ ਕਹਿੰਦੇ ਮੇਰੇ ਤੇਜ਼ਾਬ ਬਣ ਗਿਆ, ਸਿਰ ਦੁਖਦਾ ਹੈ।
ਚਾਹ ਤੋਂ ਬਿਨਾਂ ਸਰੀਰ ਹੀ ਨਹੀਂ ਚੱਲਦਾ, ਕੀ ਕਰਾਂ ਮੈਂ?
ਚੱਲ ਚਾਹ ਹੀ ਬਣਾ ਦੇਣੀ ਆ, ਫਿਰ ਖਾ ਲਿਓ ਤੁਸੀਂ ਰੋਟੀ।
ਚਾਹ ਹੀ ਬਣਾ ਦੇ ਵਧੀਆ ਜੀ ਕਰਾਂ।
ਬਣਾਉਣੀ ਹੈਗੀ।
ਹਾਂ, ਸ਼ਰੀਕਾਂ ਨੇ ਤਾਂ ਨਾਸਾਂ ਬੰਦ ਕਰਤੀਆਂ। ਦਸ ਸਾਲ ਲਾ ਤਾਂ ਆਊਗਾ, ਉਹ ਤਾਂ ਯਾਦ ਕਰਿਆ ਕਰਨਗੇ ਵੀ ਪੰਗਾ ਲੈਤਾ ਤੇ ਆਪਾਂ ਕਿਸੇ ਨਾਲ।
ਇਹ ਤਾਂ ਚਾਹਾਂ ਪੀਣ ਜੋਗਾ ਹੀ ਆ, ਕੰਮ ਕੀਤਾ ਤਾਂ ਕੋਈ ਢੰਗ ਨਾਲ ਕਰਦਾ ਨਹੀਂ ਹੈਗਾ। ਲੈ ਮੈਂ ਤਾਂ ਇਹਨੂੰ ਕਹਿਤਾ ਵੀ ਨੰਬਰਦਾਰਾਂ ਦੇ ਜਾਈ, ਇਹ ਕਿਹੜਾ ਜਾਊਗਾ, ਕਿਹੜੇ ਰਿਸ਼ਤੇ ਦੀ ਗੱਲ ਕਰੂਗਾ। ਐਂ ਕਰਦੀ ਆ, ਕਾਲਾ ਮੁੰਡਾ ਠੀਕ ਆ, ਕਾਲੇ ਨਾਲ ਗੱਲ ਕਰਦੀ ਆ, ਉਹੀ ਕੰਮ ਸਿਰੇ ਲਾਊਗਾ। ਨਾਲੇ ਮੈਨੂੰ ਤਾਂ ਕਾਹਲੀ ਹੈ ਵੀ ਛੇਤੀ ਤੋਂ ਛੇਤੀ, ਜਿੰਨੀ ਛੇਤੀ ਹੋ ਸਕੇ ਨਾ ਕੰਮ ਹੋ ਜੇ। ਚੱਲ ਮੈਂ ਕਾਲੇ ਨਾਲ ਹੀ ਗੱਲ ਕਰਦੀ ਆ, ਫੋਨ ਲਾਉਣੀ ਆ ਕਾਲੇ ਨੂੰ। ਪਤਾ ਨਹੀਂ ਕਿੱਥੇ ਰੱਖਤਾ ਫੋਨ, ਆ ਪਿਆ। ਕਰਦੀ ਆ ਮੈਂ ਕਾਲੇ ਨਾਲ ਗੱਲ।
ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਕਾਲੇ ਕਿਵੇਂ ਆ? ਠੀਕ ਹੈ? ਤੈਨੂੰ ਪਤਾ ਹੀ ਆ ਬਸ, ਹਜੇ ਕਿੱਥੇ ਜ਼ਮਾਨਤ ਲੱਗੀ ਐ। ਚੱਲ ਕੋਈ ਨਾ, ਉਹ ਤਾਂ ਕੰਮ ਹੋ ਜਾਊਗਾ। ਹੁਣ ਜਦੋਂ ਐਡਾ ਵੱਡਾ ਕੰਮ ਹੋ ਗਿਆ, ਹੌਲੀ ਹੌਲੀ ਕੰਮ ਠੀਕ ਆਊਗਾ ਨਾ। ਫਿਰ ਤੂੰ ਤਾਂ ਆ ਕੇ ਵੀ ਨਹੀਂ ਖੜਾ ਹੈਗਾ, ਮਾੜਾ ਮੋਟਾ ਤਾਂ ਪੁੱਛ ਲੈਂਦਾ ਵੀ ਕਿਵੇਂ ਹੋ। ਚੱਲ ਠੀਕ ਹੈ, ਤੂੰ ਨਾ ਐ ਕਰ, ਮਾੜਾ ਜਿਹਾ ਘਰੇ ਆ ਕੇ ਜਾ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਹੈ। ਹਾਂ ਹਾਂ, ਹੁਣੀ ਆ ਜਾ। ਠੀਕ ਹੈ ਠੀਕ ਹੈ, ਚੰਗਾ। ਲੈ ਕਾਲਾ ਤਾਂ ਘਰ ਕੋਲ ਹੀ ਹੈ, ਕਹਿੰਦਾ ਮੈਂ ਤਾਂ ਹੁਣੀ ਆ ਗਿਆ। ਚੱਲ ਕਰਦੀ ਹਾਂ ਉਹਦੇ ਨਾਲ ਗੱਲ, ਆ ਜਾਂਦੇ। ਪਹਿਲਾਂ ਚਾਹ ਫੜਾ ਕੇ ਆਵਾਂ ਉਹਨੂੰ।
ਭਾਬੀ ਜੀ ਕਿੱਧਰ ਵਾਗੇ?
ਆ ਜਾ ਆ ਜਾ ਕਾਲੇ, ਕਾਲੇ ਅੰਦਰ ਹੀ ਆ ਜਾ, ਅੰਦਰ ਬਹਿ ਕੇ ਗੱਲ ਕਰਦੇ ਆ।
ਮੈਂ ਅੱਜ ਤਾਂ ਕਰਮਾਂ ਵਾਲਾ ਦਿਨ ਹੀ ਚੜਿਆ ਜਿਹੜਾ ਤੁਸੀਂ ਯਾਦ ਕਰਿਆ।
ਜਾ ਤਾਂ ਤੈਨੂੰ ਮੈਂ ਰੋਜ਼ ਹੀ ਕਰਦੀ ਆ, ਬਸ ਤੂੰ ਹੀ ਭੁੱਲ ਜਾਣਾ। ਫੋਨ ਲਾਉਣੀ ਆ, ਫੋਨ ਨਹੀਂ ਚੱਕਦਾ।
ਉਹ ਮੈਂ ਤੈਨੂੰ ਪਤਾ ਲੋਕਾਂ ਦਾ ਵਿੜਕਾ ਰੱਖਦੇ ਆ ਜਿੱਦਾਂ ਦਾ ਇਹ ਕੰਮ ਹੋਇਆਗਾ ਕਿ ਕੌਣ ਆਉਂਦਾ ਜਾਂਦਾ।
ਸਹੀ ਗੱਲ ਆ ਨਾ, ਬਿੜਕਾ ਰੱਖਣ ਵਾਲੀ ਤੇ ਇਹਦੇ 'ਚ ਕੀ ਗੱਲ ਹੈਗੀ? ਲੋਕਾਂ ਦਾ ਕੀ ਆ ਹੁਣ, ਤੂੰ ਤਾਂ ਸਾਡੇ ਪਹਿਲੇ ਦਿਨ ਹੀ ਆਉਣਾਗਾ, ਇਹਦੇ 'ਚ ਕੀ ਆ ਫਿਰ?
ਤਾਂ ਵੀ ਦੇਖ ਕੇ ਚੱਲਣਾ ਪੈਂਦਾ ਹੁਣ, ਕਹਿੰਦਾ ਅਗਲਾ ਘਰੇ ਇਕੱਲੀ ਹੈ ਜਨਾਨੀ।
ਚੱਲ ਐ ਕੀ ਆ, ਲੋਕਾਂ ਦੇ ਕਿਹੜਾ ਮੂੰਹ ਫੜ ਲਾਂਗੇ, ਤਾਂ ਉਹੀ ਭੌਂਕਦੇ ਰਹਿੰਦੇ ਨੇ।
ਸਹੀ ਗੱਲ ਆ।
ਤੇ ਮੈਂ ਤਾਂ ਤੈਨੂੰ ਇੱਕ ਜ਼ਰੂਰੀ ਕੰਮ ਵਾਸਤੇ ਬੁਲਾਇਆਗਾ।
ਦੱਸ ਦੱਸ, ਆਪਾਂ ਜ਼ਰੂਰੀ ਕੰਮ ਹੀ ਕਰਨ ਵਾਸਤੇ ਬੈਠੇ ਆ ਤੇਰੇ।
ਮੈਂ ਤਾਂ ਐ ਕਹਿੰਦੀ ਸੀ, ਆ ਕੁੜੀ ਜੀ ਨੂੰ ਵਿਆਹ ਦਿੰਦੇ ਹੁਣ, ਕੋਈ ਨਾ ਕੋਈ ਰਿਸ਼ਤੇ ਹੀ ਦੇਖ ਲਾ ਉਹਦੇ ਵਾਸਤੇ।
ਹੁਣੀ ਕਰਨਾ?
ਹੁਣੇ ਕਰਨਾ, ਬਹੁਤ ਜਲਦੀ ਕਰਨਾ ਹੈਗਾ।
ਬਸ ਤੇਰੇ ਅੜੇ ਕੰਮ ਮੈਂ ਹੀ ਕੱਢੇ ਨੇ ਹੁਣ ਤੱਕ।
ਇੱਕ ਤਾਂ ਦੇਖ ਕਾਲੇ ਰਾਹ ਦਾ ਰੋੜਾ ਹਟ ਗਿਆ ਆ, ਦੂਜਾ ਦੂਜਾ ਜਿਹੜਾ ਵਿਚਾਲੇ ਫਾਨਾ ਫਸਿਆ ਨਾ, ਇਹਨੂੰ ਪਰੇ ਸਾਈਡ ਤੇ ਲਾ ਦਈਏ।
ਸਹੀ ਗੱਲ ਆ। ਇਹ ਤਾਂ ਗੱਲ ਹੀ ਕੁਛ ਨਹੀਂ।
ਮੇਰੀ ਗੱਲ ਸੁਣ, ਇੱਕ ਨਾ ਮੁੰਡਾ ਦੂਰ ਦਾ ਹੋਵੇ, ਨੇੜੇ ਦਾ ਨਾ ਹੋਵੇ, ਨਹੀਂ ਤਾਂ ਤੀਜੇ ਦਿਨ ਇੱਥੇ ਆ ਕੇ ਖੜੀ ਰਿਹਾ ਕਰੂਗੀ ਇਹ।
ਸਹੀ ਗੱਲ ਆ।
ਬਸ ਇੰਨੀ ਦੂਰ ਇਹਨੂੰ ਵਿਆਹੁਣਾ, ਇੰਨੀ ਦੂਰ ਦਾ ਮੁੰਡਾ ਦੇਖੀ, ਇੱਥੇ ਆਵੇ ਨਾ ਬਸ।
ਨਾਲੇ ਉਰੇ ਕਿਹੜਾ ਕਿਸੇ ਨੂੰ ਪਤਾ ਲੱਗਦਾ, ਆਪਾਂ ਭਾਲਾਂਗੇ ਇਹੋ ਜਿਹਾ ਜਿਹੜਾ ਬਾਹਲਾ ਖਰਚਾ ਨਾ ਕਰਾਉਣ।
ਬਸ ਠੀਕ ਆ, ਖਰਚਾ ਵੀ ਕਰਨਾ ਕੀ ਹੈ, ਚੁੰਨੀ ਚੜਾਵਾ ਕਰਨਾ, ਕੋਈ ਗਰੀਬ ਗੁਰਬਾ ਹੁੰਦਾ, ਅੜਾ ਥੋੜਾ ਹੁੰਦਾ, ਇਹੋ ਜਿਹਾ ਰਿਸ਼ਤੇ ਹੀ ਭਾਲੀ, ਅੜੇ ਥੋੜੇ ਦੀ ਤੋਰ ਦਾਂਗੇ।
ਮੈਂ ਤਾਂ ਤੇਰਾ ਹੀ ਫਾਇਦਾ ਕਰਨਾ, ਮੈਂ ਤਾਂ ਤੇਰਾ ਹੀ ਫਾਇਦਾ ਕਰਨਾ।
ਬਾਕੀ ਕਾਲੇ ਤੈਨੂੰ ਪਤਾ, ਮੈਂ ਤਾਂ ਤੈਨੂੰ ਵਿਆਹ ਤੋਂ ਪਹਿਲਾਂ ਦੀ ਜਾਣਦੀ ਆ, ਆਪਣੀ ਇੰਨੀ ਜਾਣ ਪਛਾਣ ਹੈ।
ਤਾਂ ਹੀ ਨਹੀਂ ਤੇਥੋਂ ਭੱਜ ਸਕਿਆ ਮੈਂ ਹੁਣ ਤੱਕ।
ਬਸ ਠੀਕ ਹੈ, ਛੇਤੀ ਤੋਂ ਛੇਤੀ ਤੋਂ ਛੇਤੀ ਕੰਮ ਕਰਨਾ ਇਹ, ਚੰਗਾ?
ਜਿਵੇਂ ਤੂੰ ਕਹੇਂਗੀ ਉਵੇਂ ਕਰਾਂਗੇ। ਬਸ ਤੂੰ ਮੈਨੂੰ ਦੋ ਚਾਰ ਦਿਨ ਦੇ, ਮੈਂ ਤਾਂ ਤੁਰਦਾ ਫਿਰਦਾ, ਇਹੋ ਜਿਹੇ ਬਹੁਤ ਮੁੰਡੇ ਨੇ ਜਿਹੜੇ ਚਾਹ ਕੇ ਲੈਣਗੇ।
ਤਾਂ ਹੀ ਤਾਂ ਤੈਨੂੰ ਤਾਂ ਹੀ ਤਾਂ ਤੈਨੂੰ ਬੁਲਾਇਆਗਾ। ਨਹੀਂ ਉਹਨੂੰ ਕਿਹਾ ਸੀਗਾ ਆ ਭੋਲੇ ਨੂੰ, ਇਹ ਕਿਹੜਾ ਆਖੇ ਲੱਗਦਾ ਹੈਗਾ, ਤੈਨੂੰ ਪਤਾ ਤਾਂ ਹੈ, ਨਸ਼ਾ ਪੱਤਾ ਹੀ ਨਹੀਂ ਦਿੱਤਾ ਪੂਰਾ ਹੁੰਦਾ, ਸਾਰਾ ਦਿਨ ਟੁੰਨ ਹੋਇਆ ਰਹਿੰਦਾ ਇਹ ਤਾਂ।
ਬਾਰਾਂ ਵਜੇ ਤੱਕ ਦਾ ਇਹਦਾ ਸਰੀਰ ਹੀ ਨਹੀਂ ਚੱਲਦਾ।
ਉਹੀ ਤਾਂ ਗੱਲ ਆ, ਬਸ ਖੇਤ ਵਗ ਗਿਆ, ਚਾਹ ਪੀ ਲਈ, ਚਾਹ ਸਾਰਾ ਦਿਨ ਚਾਹ ਚਾਹ ਤੇ ਜ਼ੋਰ ਦੇ ਰੱਖਿਆ ਨੇ ਤਾਂ।
ਉਹਦੇ ਨਾਲ ਵੱਧ ਤਾਂ ਫਿਕਰ ਮੈਨੂੰ ਰਹਿੰਦੀ ਹੈ ਤੇਰੀ।
ਉਹ ਤਾਂ ਕਾਲੇ ਫਿਕਰ ਕਿਉਂ ਨਾ ਹੋਵੇ।
ਬਾਕੀ ਤੇਰੀ ਉਹਦੇ ਨਾਲ ਤਾਂ ਜੋੜੀ ਬਣਦੀ ਵੀ ਨਹੀਂ ਹੈਗੀ। ਹੁਣ ਕਿੱਥੇ ਤੂੰ, ਕਿੱਥੇ ਉਹ।
ਸਹੀ ਗੱਲ ਆ ਵੇ।
ਤੂੰ ਤਾਂ ਇੱਕ ਫਸੀ ਹੋਈ ਰਹਿ ਰਹੀ ਆ।
ਬਸ ਉਹੀ ਤਾਂ ਗੱਲ ਆ, ਬੂਝੜ ਕਰਮਾਂ 'ਚ ਧਰਿਆ ਪਿਆ ਸੀਗਾ।
ਚੱਲ ਕੋਈ ਨਹੀਂ, ਮੈਂ ਹੈਗਾ ਤੇਰਾ ਸਾਥ ਦੇਣ ਵਾਲਾ, ਫਿਕਰ ਕਿਉਂ ਕਰਦੀ ਆ ਤੂੰ ਹੁਣ?
ਉਹ ਤਾਂ ਠੀਕ ਆ, ਮੈਨੂੰ ਤੇਰਾ ਤਾਂ ਬਥੇਰਾ ਸਾਥ ਹੈ। ਪਹਿਲਾਂ ਵੀ ਤੂੰ ਮੇਰੇ ਅੜੇ ਹੋਏ ਕੰਮ ਬਹੁਤ ਕੱਢੇ ਨੇ, ਪਹਿਲਾਂ ਆਹ ਕੰਮ ਵੀ ਮੇਰਾ ਕੱਢ, ਠੀਕ ਹੈ?
ਬਸ ਠੀਕ ਆ।
ਟਾਈਮ ਨਾ ਲਾਈ ਹੁਣ, ਛੇਤੀ ਤੋਂ ਛੇਤੀ ਕਰਵਾ ਦੇ ਰਿਸ਼ਤਾ।
ਕੋਈ ਨਹੀਂ, ਹੁਣ ਮੈਂ ਇੱਥੇ ਹੀ ਕੰਮ ਲਈ ਜਾਣਾ, ਕੋਈ ਮੇਰਾ ਹੀ ਮਾੜਾ ਮੋਟਾ ਫਾਇਦਾ ਕਰਦੀ।
ਉਹ ਦਸ ਕਰਾਂ, ਦਸ ਕੀ ਕਰਾਂ, ਪਹਿਲੇ ਬੋਲ ਤੇਰੀ ਹਰ ਇੱਕ ਗੱਲ ਪਗਾਈ ਐ ਮੈਂ।
ਕੋਈ ਨਹੀਂ, ਕੋਈ ਗੱਲ ਨਹੀਂ, ਫਿਰ ਮੈਂ ਕਿਹੜਾ ਭੱਜਦਾ। ਨਾਲੇ ਇੱਕ ਗੱਲ ਹੋਰ ਸੀ ਭਾਬੀ, ਤੂੰ ਇਹੋ ਜਿਹਾ ਕੀ ਖਾਣ ਲੱਗ ਗਈ, ਦਿਨੋਂ ਦਿਨ ਨਿਖਰਦੀ ਜਾਂਦੀ ਆ।
ਵੇ ਨਿਖਰਾਂ ਕਿਉਂ ਨਾ, ਤੀਹ ਕਿੱਲਿਆਂ ਦੀ ਮਾਲਕਨ ਬਣਨ ਵਾਲੀ ਆ। ਪੰਦਰਾਂ ਤਾਂ ਮੇਰੇ ਆਪਦੇ ਸੀ, ਆ ਚੌਦਾਂ ਪੰਦਰਾਂ ਹੋਰ ਹੱਥ 'ਚ ਆ ਜਾਣਗੇ।
ਫਿਰ ਮੈਨੂੰ ਕਿਹੜਾ ਹੌਸਲਾ ਨਹੀਂ ਹੈਗਾ ਇਹ ਚੀਜ਼ ਦਾ।
ਹੌਸਲਾ ਤਾਂ ਤੈਨੂੰ ਵੀ ਹੈਗਾ, ਤੂੰ ਵੀ ਮੇਰੇ ਨਾਲ ਹੀ ਆ। ਬਾਕੀ ਨਾ ਬਸ ਤੂੰ ਮੇਰਾ ਆਹ ਕੰਮ ਪੂਰਾ ਕਰ ਦੇ, ਫਿਰ ਹੋਰ ਵੀ ਨਿਖਾਰ ਆ ਜਾਊਗਾ। ਆ ਛੇਤੀ ਤੋਂ ਛੇਤੀ ਨਾ ਕਲੈਣੀ ਵਾਸਤੇ ਰਿਸ਼ਤਾ ਲੱਭ ਦੇ ਅਰਸ਼ ਵਾਸਤੇ।
ਬਸ ਤੂੰ ਪਰਵਾਹ ਹੀ ਨਾ ਕਰ, ਤੇਰੇ ਹੁਕਮ ਦੀ ਲੋੜ ਸੀ।
ਠੀਕ ਹੈ
ਨਾਲੇ ਤੂੰ ਤਾਂ ਐਕਟਰਨੀਆਂ ਵਾਂਗੂ ਦਿਨੋਂ ਦਿਨ ਜਵਾਨ ਹੁੰਦੀ ਜਾਂਦੀ, ਇਹ ਨਾ ਹੋਵੇ ਨਾ ਅਸੀਂ।
ਵੇ ਜਵਾਨ ਤਾਂ ਬਸ ਮੈਂ ਆਈ ਆ, ਤੂੰ ਨਾ ਛੇਤੀ ਤੋਂ ਛੇਤੀ ਮੇਰਾ ਆਹ ਕੰਮ ਕਰ, ਮੈਨੂੰ ਬਹੁਤ ਬਸ ਉਬਲਾ ਸੁਬਲੀ ਲੱਗੀ ਪਈ ਆ।
ਕੋਈ ਗੱਲ ਨਹੀਂ, ਤੂੰ ਮੇਰੇ ਹੁੰਦੇ ਟੈਨਸ਼ਨ ਨਾ ਲਿਆ ਕਰ।
ਠੀਕ ਹੈ, ਦੂਰ ਦੇ ਲੱਭੀ ਰਿਸ਼ਤਾ, ਇਹ ਗੱਲ ਦਾ ਧਿਆਨ ਰੱਖੀ, ਨੇੜੇ ਦਾ ਨਹੀਂ ਹੋਣਾ ਚਾਹੀਦਾ ਮੁੰਡਾ।
ਕੋਈ ਗੱਲ ਨਹੀਂ, ਤੂੰ ਦੇਖੀ ਕਾਲਾ ਭੂਤਾਂ 'ਚ ਸਿੱਟਾਂਗੇ ਲਿਜਾ ਕੇ ਇਹਨੂੰ।
ਬਸ ਠੀਕ ਹੈ, ਠੀਕ ਹੈ, ਚੰਗਾ ਕਾਲੇ।
ਠੀਕ।
ਕੀ ਗੱਲ ਨਹੀਂ, ਗੱਲਾਂ ਸੁਣਦੀ ਸੀ ਸਾਡੀਆਂ?
ਨਾ ਚਾਚੀ।
ਹੋਰ ਇੱਥੇ ਖੜੀ ਕੀ ਕਰਦੀ ਸੀ?
ਚਾਚੀ, ਤੁਸੀਂ ਮੇਰੇ ਰਿਸ਼ਤੇ ਦੀ ਗੱਲ ਕਿਉਂ ਕਰਦੇ ਹੋ? ਮੈਂ ਪੜ੍ਹਨਾ ਹਜੇ।
ਨਾ ਪੜ੍ਹ ਲਿਖ ਕੇ ਕੀ ਕਰੇਂਗੀ, ਜੱਜ ਬਣੇਗੀ? ਕਰਨਾ ਤਾਂ ਤੂੰ ਝਾੜੂ ਪੋਚਾ ਹੀ ਹੈ।
ਨਾ ਚਾਚੀ, ਮੇਰਾ ਸੁਪਨਾ ਵਕੀਲ ਬਣਨ ਦਾ, ਮੈਂ ਵਕੀਲ ਬਣਨਾ।
ਨਾ ਕਰਾਵਾਂ ਤੈਨੂੰ ਪੜ੍ਹਾਈ, ਭੇਜਾਂ ਤੈਨੂੰ ਕਾਲਜ, ਬਣਾਵਾਂ ਤੈਨੂੰ ਵਕੀਲ, ਦੱਸੀ ਮੈਨੂੰ।
ਨਾ ਚਾਚੀ, ਮੈਂ ਪੜ੍ਹਨਾ।
ਪੜ੍ਹਨਾ ਪੜ੍ਹਨਾ ਨਹੀਂ ਹੈਗਾ, ਤੇਰਾ ਰਿਸ਼ਤਾ ਪੱਕਾ ਕਰਨਾ ਤੇਰਾ। ਸੁਣ ਗਈ ਮੇਰੀ ਗੱਲ? ਚੁੱਪਚਾਪ ਨਾ ਆਪਦਾ ਕੰਮ ਕਰ ਲੈ, ਘਰ ਦੇ ਕੰਮ ਸਿੱਖ ਲੈ, ਠੀਕ ਹੈ? ਪੜੂਗੀ ਇਹ, ਪੜ੍ਹ ਲਿਖ ਕੇ ਤਾਂ ਬਣੇਗੀ ਤੂੰ ਵੱਡੀ ਜੱਜ। ਜੇ ਤੁਰ ਜਾ ਹੁਣਾ, ਖੜੀ ਕੀ ਕਰਦੀ ਐ? ਲਹੂ ਪੀ ਰੱਖਿਆਗਾ। ਦਫਾ ਹੋਣੀ ਨਾ ਹੋਵੇ ਤਾਂ। ਪਹਿਲਾਂ ਆਪਦੀ ਮਾਂ ਨੂੰ ਖਾ ਗਈ, ਹੁਣ ਪਿਓ ਜੇਲ੍ਹ 'ਚ ਕਰਵਾਤਾ। ਕਾਲੇ ਮੂੰਹ ਵਾਲੀ ਜੇ ਇੱਥੇ ਰਹੀ ਪਤਾ ਨਹੀਂ ਕੀ ਕੁਛ ਮਾੜਾ ਕਰੂਗੀ ਸਾਡਾ। ਚੱਲ ਕੋਈ ਗੱਲ ਨਹੀਂ, ਪਹਿਲਾਂ ਤਾਂ ਸੋਚਦੀ ਸੀ ਚੱਲ ਨਾ ਕਰਵਾਉਂਗੀ ਘਰ ਦੇ ਕੰਮ, ਪਰ ਹੁਣ ਦੇਖੀ, ਹੁਣ ਦੇਖੀ ਤੇਰਾ ਕੀ ਹਸ਼ਰ ਕਰਦੀ ਆ ਮੈਂ।
ਲੈ, ਹਜੇ ਤੱਕ ਸੁੱਤਾ ਪਿਆ ਹੈਗਾ। ਕਿਹੜੇ ਵਕਤ ਹੋ ਗਏ, ਚਾਹ ਧਰ ਕੇ ਗਈ ਹੈਗੀ, ਹਜੇ ਤੱਕ ਉੱਠਿਆ ਨਹੀਂ। ਵੇ ਮੁੰਡਿਆ, ਵੇ ਮੁੰਡਿਆ, ਤੂੰ ਉੱਠਿਆ ਨਹੀਂ? ਅੱਠ ਵੱਜ ਗਏ, ਤੈਨੂੰ ਸੰਗ ਨਹੀਂ ਆਉਂਦੀ?
ਉਹ ਮੈਂ ਕਿਉਂ ਤੰਗ ਕਰੀ ਨੇ ਸਵੇਰੇ ਸਵੇਰੇ?
ਸਵੇਰੇ ਸਵੇਰੇ ਕਹੀ ਜਾਣਾ, ਅੱਠ ਵੱਜ ਗਏ। ਤੂੰ ਦੇਖੋ, ਚਾਹ ਧਰ ਕੇ ਗਈ ਸੀ ਮੈਂ, ਕਿਹੜੇ ਵੇਲੇ ਹੋ ਗਏ?
ਫੇਰ ਕੀ ਹੋ ਗਿਆ, ਅੱਠ ਵੱਜ ਗਏ ਓਏ।
ਮੈਂ ਗੁਰੂ ਘਰ ਵੀ ਜਾ ਆਈ।
ਉਹ ਫਿਰ ਮੈਂ ਕੀ ਕਰਨਾਗਾ ਉੱਠ ਕੇ ਸਵੇਰੇ? ਮੇਰਾ ਸਰੀਰ ਨਹੀਂ ਠੀਕ ਹੈਗਾ ਅੱਜ।
ਸਰੀਰ ਤੇਰਾ ਤਾਂ ਕਦੇ ਠੀਕ ਹੀ ਨਹੀਂ ਹੁੰਦਾ। ਚਾਰ ਵਜੇ ਦਾ ਖੇਤ ਗਿਆ ਹੈਗਾ।
ਉਹ ਫਿਰ ਮੈਂ ਕੀ ਕਰਾਂ ਜੇ ਮੇਰਾ ਪਿਓ ਖੇਤ ਗਿਆ ਹੈਗਾ? ਫਿਰ ਮੈਨੂੰ ਤਾਂ ਪੈ ਜਾਣ ਦੇ ਕਣਾ।
ਤੈਨੂੰ ਕਿਹੜਾ ਪਤਾ ਨਹੀਂ, ਕਰਚੇ ਬਣਾਉਣ ਤੈਂ ਨਹੀਂ ਜਾਣਾ। ਪੰਦਰਾਂ ਦਿਨ ਤੇਰਾ ਪਿਓ ਜੀਰੀ ਕੋਲੇ ਬੈਠਾ ਰਿਹਾ। ਖਾ ਲੈਣਾ, ਪੀ ਲੈਣਾ ਆਰਾਮ ਨਾਲ, ਉੱਠਦਾ ਨਹੀਂ ਹੈਗਾ ਟਾਈਮ ਤੇ।
ਚਾਹ ਲਿਆ ਦੇ ਘੁੱਟ ਮੈਨੂੰ।
ਚਾਹ ਪਈ ਹੈਗੀ, ਕਿਹੜੇ ਬੰਦੀ ਧਰ ਕੇ ਗਈ ਐ?
ਆਹ ਠੰਡੀ ਹੋ ਰਹੀ ਆ।
ਮੈਥੋਂ ਨੀ ਵਾਰੀ ਵਾਰੀ ਤੱਤੀ ਹੁੰਦੀ ਹੈਗੀ।
ਉਹ ਕਿਉਂ ਮਾਂ ਸਰਕੀ ਕੇ ਘਰ ਚੱਕਣ ਨਾਲ ਕਰ ਲੈਣੀ ਆ ਤੂੰ ਤਾਂ ਪੈ ਜਾਂਦੇ ਮੈਨੂੰ।
ਨਹੀਂ, ਚਾਹ ਪੀ ਲਾ, ਮੈਂ ਤਾਂ ਆਪਦਾ ਕੰਮ ਕਰਦੀ ਆ ਜਾ ਕੇ।
ਕਰ ਲਾ ਕੰਮ।
ਤਪਾਇਆ ਕਿੱਥੇ ਮਰ ਜਾਣੇ ਨੇ।
ਕਦਾ ਸਰੀਰ ਟੁੱਟ ਜਾਂਦਾ।
ਲਿਆ ਦੇ ਇਹਨੂੰ ਤੱਤੀ ਕਰਕੇ ਚਾਹ, ਹਜੇ ਦਾਲ ਰੋਟੀ ਕਰਨੀ, ਉਹਨੂੰ ਖੇਤ ਰੋਟੀ ਭੇਜਣੀ ਆ ਵਿਚਾਰੇ ਨੂੰ। ਕਿਹੜੇ ਵਕਤਾਂ ਦਾ ਗਿਆ ਸ- ਸਵੇਰੇ ਸਵੇਰ ਦਾ, ਉਹ ਕਰਚੇ ਵੜਾਊਗਾ ਹੁਣ, ਫੇਰ ਫੇਰ ਦੁਬਾਰਾ ਰੋਟੀ ਖਾ ਕੇ ਮੰਡੀ 'ਚ ਜਾਊਗਾ। ਵਿਹਲਾ ਪਏਗਾ ਤੂੰ ਤਾਂ, ਕੋਈ ਦਾਲ ਦੀ ਨੀ, ਕੋਈ ਸਬਜ਼ੀ ਦੀ ਨੀ, ਟੁੱਟ ਪੈਣੇ ਨੂੰ।
ਲੱਗਦਾ ਭੈਣ ਹੋਰੇ ਘਰੇ ਹੀ ਨੇ, ਕਰਕੇ ਜਾਵਾਂਗੇ ਪੱਕਾ ਕੰਮ। ਸਤਿ ਸ੍ਰੀ ਅਕਾਲ ਭੈਣੇ, ਹੋਰ ਤਕੜੀ ਆ?
ਸਤਿ ਸ਼੍ਰੀ ਅਕਾਲ, ਠੀਕ ਹੈ। ਕਾਲੇ, ਤੂੰ ਤਾਂ ਮਰ ਜਾਣਾ, ਮੈਨੂੰ ਡਰਾ ਹੀ ਦਿੱਤਾ ਸੀ।
ਕਿਉਂ?
ਮੈਂ ਆਖਿਆ ਪਤਾ ਨਹੀਂ ਗੱਡੀ 'ਚ ਕੌਣ ਆ ਗਿਆ ਚਿੱਟੇ ਕੱਪੜਿਆਂ ਵਾਲਾ, ਮੇਤੇ ਵਾਂਗੂ ਲੱਗੇ ਜਮੀ।
ਤੂੰ ਆਏ ਤਾਂ ਮਖੌਲ ਕਰੀ ਜਾਇਆ ਕਰ ਭੈਣੇ।
ਹੋਰ ਹੋਰ ਠੀਕ ਹੋ ਸਾਰੇ?
ਹਾਂ, ਵਧੀਆ।
ਠੀਕ ਹੈ, ਮੈਂ ਪਾਣੀ ਲੈ ਕੇ ਆਉਣੀ ਹੈਗੀ।
ਮੈਂ ਤਾਂ ਪੱਕਾ ਕਰਕੇ ਜਾਵਾਂਗੇ, ਇਹ ਤਾਂ ਨਹੀਂ ਭੱਜਦੀ ਆਪਣੇ ਤੋਂ ਭੈਣ। ਜਵਾਕ ਜੀ ਨੂੰ ਪਤਾ ਯਾਰ ਕੀ ਗਿਆ।
ਲੈ ਕਾਲੇ ਪਾਣੀ।
ਬਹਿ ਜਾ ਭੈਣੇ, ਹੁਣ ਤੂੰ ਚਾਹ ਪਾਣੀ ਨੂੰ ਨਾ ਭੱਜ ਲਈ ਕਿਤੇ।
ਨਾ ਚੱਲ ਕੋਈ ਨਾ, ਚਾਹ ਪਾਣੀ ਤਾਂ ਨਹੀਂ ਬਣਾਉਂਦੇ, ਮੈਨੂੰ ਕੰਮ ਦੱਸ ਕੀ ਕਹਿੰਦਾ ਸੀ ਤੂੰ?
ਮੈਂ ਤੁਸੀਂ ਤਾਂ ਨਹੀਂ ਯਾਦ ਕਰਿਆ ਭਾਈ, ਨਾ ਤਾਂ ਮੇਰੇ ਲਵੇ ਨੰਬਰ ਸੀ।
ਹੋਰ ਨੰਬਰ ਉਦੋਂ ਕ- ਵਿਆਹ 'ਚ ਕਾਹਲੀ ਕਾਹਲੀ 'ਚ ਲੈਤੀ ਨਹੀਂ ਗਿਆ ਤੇਰੇ ਵਾਸਤੇ, ਤੈਨੂੰ ਰਿਸ਼ਤੇ ਨੂੰ ਤਾਂ ਮੈਂ ਕਹਿ ਤਾ, ਮੁੜ ਕੇ ਬਸ ਨੰਬਰ ਹੀ ਲੈਤਾ ਕਿ ਮੈਂ ਪਿੱਛੋਂ ਕਹਾਂ, ਮੈਂ ਕਿਹਾ ਕਾਲੇ ਦਾ ਨੰਬਰ ਲਵਾਂਗੀ।
ਬਸ ਤੇਰੇ ਉਹੀ ਕੰਮ ਆਇਆ ਹੁਣ ਮੈਂ, ਰਿਸ਼ਤੇ ਵਾਲੇ।
ਅੱਛਾ, ਰਿਸ਼ਤੇ ਬਾਰੇ ਆਏ?
ਹੋਰ ਮੈਂ ਕਿੱਦੇ ਦੇ ਕਹਿੰਦੇ ਸੀ, ਮੈਂ ਰਿਸ਼ਤਾ ਆਇਆ ਵਧੀਆ ਕੁੜੀ ਦਾ ਟੌਪ ਦਾ।
ਅੱਛਾ। ਅੱਛਾ।
ਹੁਣ ਨਾ ਕਰੇ ਜੇ ਨਾ ਕਰੀ।
ਅੱਛਾ, ਨਹੀਂ ਫਿਰ ਦੇਣਗੇ ਕੀ ਕੁਛ?
ਦੇਣਗੇ ਉਹੀ ਜਿਹੜਾ ਕੁੜੀ ਨੂੰ ਹੁਣ ਸਮਾਨ ਦਿੰਦਾ, ਬੈੱਡ ਪੇਟੀਆਂ ਅਗਲਾ, ਹੋਰ ਕੀ ਦੇਣਗੇ? ਹੋਰ ਜਹਾਜ਼ ਤਾਂ ਦੇਣ ਨਹੀਂ ਲੱਗੇ, ਨਾਲੇ ਆਪਣਾ ਮੁੰਡਾ ਕਿਹੜਾ ਮਾਸਟਰ ਲੱਗਿਆ ਤੈਨੂੰ ਪਤਾ।
ਅੱਛਾ। ਕਿੰਨੇ ਭੈਣ ਭਰਾ ਨੇਗੇ?
ਕੱਲੀ ਕੁੜੀ ਆ।
ਕੱਲੀ ਕੁੜੀ ਹੈ?
ਹੋਰ ਜਾਇਦਾਦ ਨਹੀਂ ਆਊ।
ਚੱਲ ਫਿਰ ਤਾਂ ਵਧੀਆ ਹੈ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਜੋ ਕੱਲੀ ਕੁੜੀ ਹੈ, ਮੈਂ ਠੀਕ ਹੈ ਬਸ।
ਹੋਰ ਤੈਨੂੰ ਕੀ ਚਾਹੀਦਾ? ਹਾਂ, ਦੇਖ ਕੁੜੀ ਵਧੀਆ, ਦੇਖਣ ਚ ਸੋਹਣੀ ਆ।
ਹੂੰ। ਨਹੀਂ ਠੀਕ ਠੀਕ ਵਧੀਆ ਹੈ, ਬਸ ਪੜ੍ਹੀ ਲਿਖੀ ਹੋਵੇ, ਆਪਦਾ ਘਰ ਦਾ ਕੰਮ ਕਰਨ ਵਾਲੀ ਹੋਵੇ ਮੈਨੂੰ ਤਾਂ। ਹੋਰ ਮੈਂ ਕਿਹੜਾ ਕੋਈ ਜੌਬ ਤੇ ਲਾਉਣਾ ਕਿਸੇ ਨੂੰ।
ਪਹਿਲਾਂ ਵਾਲਾ ਕੰਮ ਨਾ ਕਰੀ, ਨਖਰੇ ਥੱਲੇ ਨਾ ਲਿਆਵੇਂ ਮੈਂ ਤਾਂ ਉਹਨੂੰ ਆਏ।
ਨਾ ਨਾ, ਬਸ ਠੀਕ ਹੈ, ਮੈਨੂੰ ਮਨਜ਼ੂਰ ਹੈ ਰਿਸ਼ਤਾ।
ਹੋਰ ਐਂ ਕਿਤੇ ਇਹਨੂੰ ਬੁੜਾ ਕਰਦੇ।
ਨਾ ਨਾ, ਮੇਰੇ ਲਈ ਰਿਸ਼ਤਾ ਤਾਂ ਲੈ ਲਾਂਗੇ। ਉਹ ਕਿਹੜਾ ਪਿੰਡ ਹੈਗਾ?
ਮੇਰੇ ਲਵੀ ਆ ਉੱਥੇ ਗਵਾਂਢ ਚ ਹੀ ਜਮ।
ਅੱਛਾ, ਤੁਹਾਡੇ ਫਿਰ ਤਾਂ ਵਾਹਵਾ ਦੂਰ ਪੈ ਜੂ ਆਪਾਂ ਨੂੰ।
ਹਾਂ, ਵਰਤਣ ਵਾਲੇ ਆ, ਵਰਤਣ ਵਾਲੇ ਆ ਜਮਾ।
ਨਹੀਂ ਠੀਕ ਹੈ ਬਈ।
ਦੂਰ ਦੀ ਕੀ ਗੱਲ ਆ, ਸਮਾਂ ਦੀ ਵਧੀਆ ਰੋਜ਼ ਆਉਂਦੀ ਜਾਂਦੀ ਨਹੀਂ।
ਚੱਲ ਸਾਲ ਛੇ ਮਹੀਨੇ ਬਾਅਦ ਜਾਇਆ ਕਰੂਗੀ।
ਹੋਰ
ਹੋਰ ਨਾ ਠੀਕ ਹੈ, ਰਿਸ਼ਤਾ ਲੈ ਲਾਂਗੇ ਕਾਲੇ ਜ਼ਰੂਰ। ਚਾਹ ਦੱਸ, ਮੈਂ ਚਾਹ ਬਣਾ ਲੈਣੀ ਹੈਗੀ।
ਨਾ ਚਾਹ ਤਾਂ ਬਸ ਭੈਣੇ, ਘਰੇ ਕੰਮ ਵਾਲੀ ਕੁੜੀ ਆ,
ਅੱਛਾ, ਨਾ ਕੋਈ ਨਾ, ਰਿ- ਰਿਸ਼ਤਾ ਰਿਸ਼ਤਾ ਲੈ ਲਾਂਗੇ ਬਈ।
ਤੈਨੂੰ ਵਧੀਆ ਸੁੱਖ ਹੋ ਜਾਊਗਾ। ਹਾਂ, ਦਿਖਾ ਦਾਂਗੇ ਤੁਹਾਨੂੰ ਫੋਟੋ ਫਾਟੋ, ਇਧਰੋਂ ਮੁੰਡੇ ਦੀ ਪਾ ਦਿਓ।
ਹਾਂ, ਨਾ ਕੋਈ ਨਾ। ਠੀਕ ਹੈ।
ਹਾਂ, ਆਪਣਾ ਘਰ ਵਾਲਾ ਕੰਮ ਆ, ਮੇਰੀ ਗੱਲ ਨਹੀਂ ਉਹ ਮੋੜਦੇ, ਤੂੰ ਨਾ ਇਧਰੋਂ ਬੇਇੱਜ਼ਤੀ ਕਰਾ ਦੀ ਫਿਰ।
ਨਹੀਂ ਮੈਂ ਤਾਂ ਕੋਈ ਬੇਇੱਜ਼ਤੀ ਨਹੀਂ ਕਰਾਉਂਦੀ ਕਾਲੇ ਤੇਰੀ। ਤੇਰਾ ਬਾਈ ਜੀਰੀ ਕੋਲੇ ਬੈਠਾ ਹੈਗਾ ਮੰਡੀ 'ਚ, ਕੋਈ ਨਾ, ਮੈਂ ਉਹਦੇ ਨਾਲ ਗੱਲ ਕਰੂੰਗੀ।
ਕੋਈ ਨਹੀਂ, ਜੀਰੀ ਤੇ ਕੀ ਮਹੀਨਾ ਲੱਗਦਾ, ਦੋ ਦਿਨਾਂ ਨੂੰ ਤੁਲ ਜੂ।
ਨਾ ਹੁਣ ਤੁਲ ਜੂਗੀ, ਬਹੁਤ ਦਿਨ ਹੋ ਗਏ ਬੈਠੇ ਨੂੰ।
ਕੰਮ ਆਪਾਂ ਹੁਣੇ ਕਰਨਾ ਹੈਗਾ, ਤੈਨੂੰ ਪਤਾ ਮਗਰੋਂ ਤਾਂ ਲੇਟ ਭਾਨੀਆਂ ਸੌ ਵਜ ਜਾਂਦੀਆਂ ਨੇ।
ਹੂੰ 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 ਚੱਲ ਹੋਰ ਫਿਰ ਚਾਹ ਤਾਂ ਬਣਾ ਲੈਂਦੀ ਘੁੱਟ ਮੈਂ।
ਨਹੀਂ ਨਹੀਂ, ਬਸ
ਚੱਲ ਕੋਈ ਨਾ, ਨੰਬਰ ਆ ਮੈਂ ਤੇਰਾ ਅਮ, ਉਹ ਕਰ ਲੂੰਗੀ।
ਬਾਕੀ ਮੈਂ
ਠੀਕ ਹੈ, ਮੈਂ ਉਹ ਤੋਂ ਲੈ ਲੂੰਗੀ ਜਾਂ ਮੈਂ ਤੈਨੂੰ ਫੋਨ ਕਰ ਦੂੰ ਜੇ।
ਬਸ ਠੀਕ ਆ, ਫੋਨ ਕਰ ਲਿਓ, ਬਾਈ ਕੋਲੇ ਹੈਗਾ, ਗੱਲ ਕਰ ਲਿਓ ਮੇਰੇ ਨਾਲ।
ਨਹੀਂ ਠੀਕ ਹੈ ਬਈ, ਠੀਕ ਹੈ ਚੱਲ।
ਹਾਂ।
ਲੈ ਮੈਂ ਹੋਰ ਕੀ ਭਾਲਦੀ ਐ, ਜਦੋਂ ਕਹਿੰਦਾ ਕੱਲੀ ਕੱਲੀ ਕੁੜੀ ਐ, ਜ਼ਮੀਨ ਵੀ ਉਹਨੂੰ ਆਉਂਦੀ ਹੋਊਗੀ। ਦੱਸ ਮੈਂ ਇਹਦੇ ਪਿਓ ਨਾਲ ਗੱਲ ਕਰੂੰਗੀ, ਪਰ ਉਹ ਤਾਂ ਜਿੱਦੀ ਬਾਤ ਹੈ, ਕਹਿ ਦੂਗਾ ਆਪਾਂ ਤਾਂ ਭਰਾ ਹੋਵੇ ਕੁੜੀ ਦੇ ਫਿਰ ਰਿਸ਼ਤਾ ਲਵਾਂਗੇ ਨਾ। ਬਹੁਤ ਹੈ, ਵਧੀਆ ਹੈ ਜਦੋਂ ਕੱਲੀ ਕੁੜੀ ਹੈਗੀ। ਤੇ ਮੈਂ ਤਾਂ ਐਂ ਕਹਿੰਦੀ ਹੈਗੀ ਛੇਤੀ ਤੋਂ ਛੇਤੀ ਇਹ ਕੰਮ ਕਰਨ ਦੀ ਕਰੀਏ, ਹੋਰ ਕੀ ਹੈ। ਜਦੋਂ ਘਰੇ ਆਪਦੇ ਆਪ ਹੀ ਲక్ష్ਮੀ ਆਈ, ਐਡੀ ਦੂਰੋਂ ਵਿਚਾਰਾ ਆਇਆ ਪੁੱਛ ਪੁੱਛ ਕੇ, ਉਹੀ ਗੱਲ, ਰਿਸ਼ਤਾ ਤਾਂ ਮੈਂ ਪੱਕਾ ਕਰ ਲਊਂਗੀ ਇਹੀ।
ਇਹ ਸਾਂਭ।
ਆ ਗਈ ਇਹ ਪੱਲੀਆਂ, ਚੱਲ ਇੱਧਰ ਹੀ ਧੋ ਦੂੰਗੀ ਮੈਂ।
ਨਾ ਨਾ, ਇਹ 'ਚ ਝਾੜ ਵੀ ਹੈ, ਝਾੜ ਜਾਏਗਾ।
ਚੱਲ ਫਿਰ ਆ ਜਾਓ, ਬਹਿ ਜਾਓ।
ਰੱਖ ਲਈ।
ਹੋਰ ਵਿਕ ਗਈ ਜੀਰੀ?
ਹਾਂ।
ਮੈਂ ਜੀ ਮੈਂ ਪਾਣੀ ਲਿਆਉਣੀ ਪਹਿਲਾਂ।
ਥੱਕ ਗਏ ਯਾਰ, ਮੰਡੀ 'ਚ ਰਹਿਣਾ ਕਿਹੜਾ ਸੌਖਾ ਹੈਗਾ।
ਹੋਰ ਕਾਹ ਦਿਨ ਤਾਂ ਹੋ ਗਏ ਤੁਹਾਨੂੰ ਬੈਠਿਆਂ ਨੂੰ।
ਮੇਰੇ ਤਾਂ ਢੂਹੀ ਦੁਖਣ ਲੱਗ ਗਈ।
ਹੋਰ ਇੱਕ ਮੱਛਰ ਵੀ ਬਾਹਲਾ, ਰਾਤ ਨੂੰ ਕਿਹੜਾ ਕੋਈ ਨੀਂਦ ਆਉਂਦੀ ਹੈਗੀ, ਦੇਖ ਉੱਥੇ ਊਂ ਰੌਲਾ ਰੱਪਾ ਪਈ ਜਾਂਦਾ ਹੈਗਾ।
ਮੱਛਰ ਪੁੱਛਣ ਨਾ ਤਾਂ ਤੂੰ ਚਾਹ ਟਾਈਮ ਨਾਲ ਭੇਜੇ।
ਭੇਜਿਆ ਤਾਂ ਹੈਗਾ ਤੇ ਮੁੰਡਾ ਜੇ ਮੈਂ ਚਾਹ ਲੈ ਕੇ ਪਹੁੰਚਿਆ ਨਹੀਂ।
ਕਿ ਉੱਥੇ ਕੋਈ ਨਹੀਂ ਗਿਆ ਉੱਥੇ ਤਾਂ।
ਉਹੀ ਗੱਲ, ਪਹਿਲਾਂ ਤਾਂ ਊਂ ਨਹੀਂ ਉੱਠਿਆ ਹੈਗਾ, ਮਰ ਜਾਣਾ। ਮੈਂ ਗੁਰਦੁਆਰੇ ਬਾਗੀ ਚਾਹ ਦੇ ਕੇ ਆ ਕੇ ਚਾਹ ਪੀ ਕੇ ਫਿਰ ਮੈਂ ਆ ਕੇ ਠਾਇਆ, ਫਿਰ ਮੈਂ ਆਖਿਆ ਤੇਰੇ ਪਿਓ ਦੀ ਚਾਹ ਫੜਾਇਆ, ਉਹ ਹਜੇ ਤੱਕ ਗਈ ਨਹੀਂ। ਦੇਖ ਲੈ ਤੇਰੇ ਕੋਲ ਕੀ ਪਤਾ ਕਿੱਥੇ ਬੈਠਾ ਹੋਣਾ।
ਉਹਦਾ ਨੱਥੇ ਕੀ ਚਾਹ ਆਈ ਘੁੱਟ, ਉੱਥੇ ਚਾਹ ਪੀਤੀ ਮੈਂ। ਮੈਂ ਤਾਂ ਸਵੇਰੇ ਚਾਹ ਦੀ ਘੁੱਟ ਪੀ ਲੈ, ਚੱਲ ਥਕਾਵਟ ਦੂਰ ਹੋ ਜਾਂਦੀ ਹੈ।
ਦੇਖ ਤੁਹਾਨੂੰ ਪਤਾ ਹੀ ਹੈ।
ਇੱਕ ਤਾਂ ਉੱਥੇ ਮੱਛਰ ਨਹੀਂ ਸਾਰੀ ਰਾਤ ਸੌਣ ਦਿੰਦਾ ਹੈਗਾ ਗਾ।
ਹੋਰ ਤੇ ਮੈਂ ਤਾਂ ਇੱਕ ਤੁਹਾਨੂੰ ਐਂ ਕਹਿੰਦੀ ਸੀਗੀ, ਉਹ ਕਾਲਾ ਆਇਆ ਸੀਗਾ ਤੇ ਉੱਥੇ ਵਿਆਹ ਗਏ ਸੀ ਉਦੋਂ ਭੈਣ ਕੇ ਉੱਥੇ ਆਪਾਂ, ਤੇ ਉਹ ਉੱਥੇ ਉਹਨਾਂ ਮੁੰਡੇ ਨੂੰ ਰਿਸ਼ਤਾ ਕਰਾਇਆ ਸੀ। ਉਹਨੂੰ ਮੈਂ ਉਦੋਂ ਰਿਸ਼ਤੇ ਬਾਰੇ ਕਹਿਤਾ ਸੀ, ਉਹ ਅੱਜ ਆ ਗਿਆ ਸੀਗਾ। ਕਹਿੰਦਾ ਭੈਣੇ ਮੈਂ ਰਿਸ਼ਤੇ ਬਾਰੇ ਆਏਗਾ, ਕਹਿੰਦਾ ਮੁੰਡੇ ਬਾਰੇ ਤੂੰ ਕਹਿੰਦੀ ਸੀ ਵੀ ਤੇਰੇ ਮੁੰਡੇ ਨੂੰ ਰਿਸ਼ਤਾ ਕਰਵਾ ਦੇਣਾ ਹੈਗਾ।
ਉਹ ਤੂੰ ਉਹਨੂੰ ਕਦੇ ਸੁਧਰਨ ਨੂੰ ਵੀ ਕਹਿ ਦਿਆ ਕਰ, ਉਹ ਕੁੜੀ ਨੂੰ ਡੋਬਣੀ ਆ ਤਾਂ ਕਿਸੇ ਦੀ ਕੁੜੀ, ਕੰਮ ਤਾਂ ਉਹ ਪੂਰਾ ਕਰਦਾ ਨਹੀਂ ਹੈਗਾ ਉਹ।
ਹੁਣ ਉਹਨੂੰ ਆਈ ਫਿਰੇਗਾ, ਰਿਸ਼ਤਾ ਲੈਣਾ ਨਹੀਂ ਉਹਨੂੰ ਹੁਣ,
ਉਹ ਰਿਸ਼ਤੇ ਰਿਸ਼ਤੇ ਹੋ ਤਾਂ ਜਾਣ ਦੇ ਉਹਨੂੰ।
ਆਪੇ ਸੁਧਰ ਜੂਗਾ ਵਿਆਹ ਤੋਂ ਬਾਅਦ।
ਹਾਂ, ਬਗਾਨੀ ਕੁੜੀ ਡੋਬ ਦੋ ਲਿਆ ਕੇ ਤੁਸੀਂ।
ਆਹੋ, ਉਹ ਕਹਿੰਦਾ ਕੱਲੀ ਕੱਲੀ ਕੁੜੀ ਹੈਗੀ, ਪੜ੍ਹੀ ਲਿਖੀ ਕੁੜੀ ਹੈ, ਕਹਿੰਦਾ ਵਧੀਆ ਮ, ਰਿਸ਼ਤਾ ਕਰਵਾ ਦੂੰਗਾ ਕਹਿੰਦਾ ਮੈਂ।
ਕਿ ਕਦੇ ਖੇਤ ਜਾ ਕੇ ਖੜਿਆ ਉਹ, ਉਹਨੂੰ ਪਤਾ ਕਿਸੇ ਚੀਜ਼ ਦਾ ਉਹਨੂੰ?
ਜਦੋਂ ਮੇਰੀ ਗੱਲ ਸੁਣ, ਕਬੀਲਦਾਰੀ ਦੇ ਵਿੱਚ ਪੈ ਗਿਆ, ਆਪੇ ਹੀ ਕਰੂਗਾ ਸਾਰਾ ਕੁਛ। ਤੂੰ ਕਿੰਨਾ ਕੁ ਚਿਰ ਕਰੋਗੇ ਤੁਸੀਂ?
ਕਬੀਲਦਾਰੀ ਐ ਸਾਹਮਣੇ ਬਹੁਤ ਔਖੀ ਐ, ਮਸਾਂ ਬਣਾਏ ਨੇ ਚਾਰ ਖੁੱਡ ਨੇਗੇ।
ਕੋਈ ਨਾ, ਜਿੰਨਾ ਚਿਰ ਆਪਾਂ ਨੇ ਕਰਨਾ ਸੀ ਆਪਾਂ ਕਰ ਲਿਆ, ਜਦੋਂ ਉਹਦੇ ਸਿਰ ਜ਼ਿੰਮੇਵਾਰੀਆਂ ਪੈ ਗਈਆਂ ਆਪੇ ਹੀ ਕਰੂਗਾ ਆਪਦੇ ਬਾਲ ਬੱਚਿਆਂ ਵਾਸਤੇ।
ਕੋਈ ਨਹੀਂ, ਹਜੇ ਕੰਮ ਧੰਦੇ ਦਾ ਟਾਈਮ ਹੈ, ਤੂੰ ਕਾਹਲ ਨਾ ਕਰਿਆ ਕਰ।
ਲੈ ਉਹਨੂੰ ਤਾਂ ਮੈਂ ਕਹਿ ਤਾ, ਮੈਂ ਕਿਹਾ ਹਾਂ ਹੈਗੀ, ਮੈਂ ਕਿਹਾ ਚੱਲ ਅਸੀਂ ਤੈਨੂੰ ਫੋਨ ਤੇ ਦੱਸ ਦਾਂਗੇ, ਮੈਂ ਕਿਹਾ ਕੋਈ ਨਾ ਅਸੀਂ ਦੇਖ ਆਵਾਂਗੇ ਕੁੜੀ।
ਪਹਿਲਾਂ ਕਿਸੇ ਨੂੰ ਪੁੱਛ ਵੀ ਲਿਆ ਕਰ।
ਮੈਂ ਕਿਹਾ ਸੀਗਾ, ਮੈਂ ਕਿਹਾ ਚੱਲ ਮੈਂ ਉਹਨਾਂ ਨਾਲ ਗੱਲ ਕਰਕੇ ਤੁਹਾਨੂੰ ਦੱਸੀ, ਜੇ ਹੋਰ ਕੀ ਭਾਲਦੇ ਤੁਸੀਂ ਦੱਸ ਪੁੱਛਣ ਨੂੰ।
ਜੇ ਕੱਲੀ ਕੁੜੀ ਦਾ ਰਿਸ਼ਤਾ ਹੁੰਦਾ, ਹੋਰ ਦੱਸ ਤੂੰ ਕੀ ਉਹ ਕਰਨਾ ਹੈ? ਮੁੰਡਾ ਲਵੇਟਿਆ ਜਾਊਗਾ ਪਰਾਂ ਤੇਰਾ।
ਉਹ ਮੁੰਡਾ ਤੂੰ ਤੋਂ ਕਾਹਨੂੰ ਕਹਾਉਣੀ ਐ? ਮੈਨੂੰ ਤਾਂ ਲੱਗਦਾ ਇਹ ਕੋਈ ਖਾਂਦਾ ਪੀਂਦਾ ਵੀ ਐ ਇਹ।
ਬਹਿ ਜਾ ਚੁੱਪ ਕਰਕੇ, ਜਿੰਨਾ ਮੂੰਹ ਆਉਣਾ ਉਹ ਕ- ਕਰੀ ਜਾਂਦਾ ਹੈਗਾ। ਆਪਦੇ ਧੀ ਪੁੱਤ ਦਾ ਨਾ ਕਦੇ ਵੀ ਉਹ ਕਰਿਆ ਕਰੀ ਤੂੰ।
ਚੱਲ ਮੈਂ ਤਾਂ ਕੀ ਕਹਿਣਾ।
ਹੋਰ ਦਾ ਇਹਨੂੰ ਰਿਸ਼ਤਾ ਕਿੱਥੋਂ ਹੋ ਜੂ? ਉਹ ਤਾਂ ਦੂਰ ਦਾ ਤੇ ਜਾਣ ਪਛਾਣ ਵਾਲੀ ਸੀ, ਤਾਂ ਵਿਚਾਰੇ ਨੇ ਕਰਾਤਾ।
ਬਸ ਫਿਰ ਚੁੰਨੀ ਚੜਾ ਲਿਓ, ਖਰਚਾ ਕਰਨ ਦਾ ਹੁਣ ਹੈ ਨਹੀਂ ਕਿ ਪੈਸੇ।
ਖਰਚਾ ਉਹ ਕਿਹੜਾ ਕਹਿ- ਉਹ ਕਹਿੰਦਾ ਨਾਰਮਲ ਵਿਆਹ ਕਰ ਲਿਓ, ਕੋਈ ਗੱਲ ਨਹੀਂ, ਚੁੰਨੀ ਚੜਾਵਾ ਕਰ ਲਾਂਗੇ ਆਪਾਂ। ਉਹਨੇ ਕਿਹੜਾ ਕੋਈ ਤੈਨੂੰ ਐਂ ਕਿਹਾ ਵੀ ਉਹ ਹੈਗਾ। ਚਾਹ ਪੀਓਗੇ?
ਉਹ ਚਾਹ ਮੈਂ ਪੀਤੀ ਕਿੱਥੇ ਐ? ਕੱਲ ਚਾਰ ਵਜੇ ਦੀ ਚਾਹ ਪੀਤੀ ਹੋਈ ਬਸ, ਉਹ ਤਾਂ ਘੁੱਟ ਕੁ ਉੱਥੇ ਪੀਤੀ ਸੀ ਆਪਾਂ ਗੁਆਂਢੀਆਂ ਦੇ।
ਚੱਲ ਮੈਂ ਚਾਹ ਬਣਾਉਣੀ ਆ, ਕੋਈ ਨਾ। ਮੈਂ ਤਾਂ ਖਾਲਜੀ ਭਿਉਂਦੀ ਸੀਗੀ ਪਹਿਲਾਂ, ਉਹ ਫੀਡ ਭਿਉਂਤੀ, ਫਿਰ ਖਾਲਜੀ। ਮੈਂ ਕਿਹਾ ਚੱਲ ਮੈਂ ਅਗਾਈਆਂ ਨੂੰ ਉਹ ਕਰ ਦੂੰਗੀ ਨਾ ਤਾਂ।
ਚੱਲ ਮੈਨੂੰ ਐ ਕਰ, ਤੂੰ ਚਾਹ ਬਣਾਏ ਤਾਂ ਮੈਨੂੰ ਕੱਪੜੇ ਲਿਆ ਦੇ ਤੇ ਮੇਰਾ ਤੌਲੀਆ ਲਿਆ ਦੇ, ਮੈਂ ਨਹਾ ਲੈਣਾਗਾ, ਕੰਡ ਲੜੀ ਜਾਂਦੀ ਉੱਥੇ ਮੇਰੇ ਤਾਂ।
ਅੱਛਾ, ਕੰਡ ਤਾਂ ਹੁੰਦੀ ਹੋਏ, ਕੋਈ ਨਾ, ਮੈਂ ਚਾਹ ਧਰਦਾ, ਮੈਂ ਦਿੰਨੀ ਆ ਕੱਪੜੇ ਤੁਹਾਨੂੰ।
ਪੂਰਾ ਹਫਤਾ ਹੋ ਗਿਆ ਉੱਥੇ ਬੈਠੇ ਨੂੰ ਮੰਡੀ 'ਚ।
ਉਹ ਪਹਿਲਾਂ ਟੂਟੀ ਛੱਡਿਆ, ਗੀਜ਼ਰ ਚੋਂ ਪਾਣੀ ਤੱਤਾ ਨਿਕਲਿਆ ਹੋਊਗਾ।
ਛੱਡ ਦਵਾਂ।